ਬਹੁਤ ਵਾਰੀ ਗੱਲ ਕੀਤੀ ਦੁਨੀਆ ਦੇ ਸੋਹਣੇ ਮੁਲਕਾਂ ਦੀ, ਦੁਨੀਆ ਦੇ ਸਾਫ਼ ਸੁਥਰੇ ਮੁਲਕਾਂ ਦੀ, ਪਰ ਅੱਜ ਮੈਂ ਗੱਲ ਕਰਨਾ ਚਾਹੂੰਗੀ ਦੁਨੀਆ ਦੇ ਗੰਦੇ ਮੁਲਕਾਂ ਦੀ। ਜੇ ਨਵੰਬਰ ਦੇ ਪਹਿਲੇ ਕੁ ਹਫ਼ਤੇ ਦੀ ਗੱਲ ਕਰੀਏ ਤੇ ਇੰਡੀਆ 'ਚ ਬੈਠੇ ਹੋਈਏ ਤੇ ਸਾਹ ਨਹੀਂ ਆਉਂਦਾ। ਇਸ ਲੈਵਲ ਦਾ ਉੱਥੇ ਪ੍ਰਦੂਸ਼ਣ ਵੱਧ ਜਾਂਦਾ ਵੀ ਮਾੜਾ ਮੋਟਾ ਬਿਮਾਰ ਬੰਦਾ ਘਰੋਂ ਬਾਹਰ ਨਹੀਂ ਨਿਕਲਦਾ ਵੀ ਕੁਝ ਵੀ ਹੋ ਸਕਦਾ। ਸੋ ਜੇਕਰ ਅਸੀਂ ਇਹਨਾਂ ਮੁਲਕਾਂ ਦੀ ਸੂਚੀ ਪੜ੍ਹਨੀ ਹੋਵੇ ਤੇ ਕਿਹੜੇ-ਕਿਹੜੇ ਮੁਲਕ ਨੇ ਤੇ ਭਾਰਤ ਕਿੱਥੇ ਸਟੈਂਡ ਕਰਦਾ?
ਅਸਲ 'ਚ ਸਵਿਟਜ਼ਰਲੈਂਡ ਸਥਿਤ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਜਿਹੜੀ ਸੰਸਥਾ ਹੈ ਜੀ, ਉਹਨਾਂ ਦੇ ਕੁਝ ਅੰਕੜੇ ਨੇ, ਉਹਨਾਂ ਨੇ ਕੁਝ ਬੈਂਚਮਾਰਕ ਰੱਖੇ ਹੋਏ ਨੇ ਕਿ ਆਹ ਸਾਡਾ ਮਾਪਦੰਡ ਹੈ, ਜੇ ਕੋਈ ਇਸ 'ਤੇ ਖਰਾ ਨਹੀਂ ਉਤਰਦਾ ਤੇ ਇਹਦਾ ਮਤਲਬ ਉਹ ਗੰਦੇ ਮੁਲਕਾਂ ਜਾਂ ਗੰਦੇ ਸ਼ਹਿਰਾਂ ਦੀ ਸੂਚੀ ਦੇ ਵਿੱਚ ਆਉਂਦਾ ਹੈ। ਉਹ ਰਿਪੋਰਟ ਜਿਹੜੀ ਹੈ 2024 ਦੀ ਜਿਹੜੀ ਜਾਰੀ ਹੋਈ ਹੈ, ਉਹਦੇ ਵਿੱਚ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਐਨੂਅਲ ਜਿਹੜੀ ਗਾਈਡਲਾਈਨ ਹੈ, ਉਹਦੇ ਮੁਤਾਬਕ ਇੰਡੀਆ ਜਿਹੜਾ ਹੈ ਦੁਨੀਆ ਦਾ ਪੰਜਵਾਂ ਗੰਦਾ ਜਾਂ ਪੰਜਵਾਂ ਮੋਸਟ ਪੋਲਿਊਟਡ ਮੁਲਕ ਮੰਨਿਆ ਜਾ ਰਿਹਾ। ਹਾਲਾਂਕਿ ਭਾਰਤ ਸਰਕਾਰ ਦੇ ਅੰਕੜੇ ਕੁਝ ਹੋਰ ਕਹਿੰਦੇ ਨੇ, ਉਹਦੇ ਬਾਰੇ ਬਾਅਦ ਵਿੱਚ ਗੱਲ ਕਰਦੇ ਹਾਂ ਕਿਉਂ ਕਹਿੰਦੇ ਨੇ। ਇਹ ਜਿਹੜੀ 2024 ਦੀ world air quality report IQAIR ਜਿਹੜੀ ਹੈ Swiss air quality technology company ਦੁਆਰਾ ਜਿਹੜੀ ਮਾਈਕਰੋਗ੍ਰਾਮਸ ਪਰ ਕਿਊਬਿਕ ਮੀਟਰ ਦੇ ਹਿਸਾਬ ਨਾਲ ਮਿਣਤੀ ਕੀਤੀ ਜਾਂਦੀ ਹੈ, ਉਹਦੇ ਮੁਤਾਬਕ ਜਿਹੜਾ ਸਟੈਂਡਰਡ ਹੈ ਉਹ ਭਾਰਤ ਦਾ ਜਿਹੜਾ WHO the standard ਹੈ ਉਸ ਨਾਲੋਂ ਤਕਰੀਬਨ 10 ਗੁਣਾ ਜ਼ਿਆਦਾ ਹੈ, 50.6 ਮਾਈਕਰੋਗ੍ਰਾਮਸ ਪਰ ਕਿਊਬਿਕ ਮੀਟਰ ਹੈ। ਇਸ ਤੋਂ ਇਲਾਵਾ ਜੀ ਕੁਝ ਹੋਰ ਮੁਲਕਾਂ ਦੀ ਵੀ ਅਸੀਂ ਗੱਲ ਕਰਦੇ ਹਾਂ। ਰਿਕਮੈਂਡਡ ਗਾਈਡਲਾਈਨ ਸਿਰਫ 5 ਦੀ ਹੈ, 5 ਮਾਈਕਰੋਗ੍ਰਾਮ ਪਰ ਕਿਊਬਿਕ ਮੀਟਰ ਦੀ ਹੈ। ਤੇ ਇਹਦਾ ਕਾਰਨ ਇਹ ਹੈ ਇੰਡੀਆ ਦਾ ਜਿਹੜਾ ਰੈਂਕ ਇੰਨਾ ਮਤਲਬ ਮਾੜੇ ਸ਼ਹਿਰਾਂ, ਮਾੜੇ ਮੁਲਕਾਂ ਦੇ ਵਿੱਚ, ਗੰਦੇ ਮੁਲਕਾਂ ਦੇ ਵਿੱਚ, ਗੰਦੀ ਹਵਾ ਵਾਲੇ ਮੁਲਕਾਂ ਦੇ ਵਿੱਚ ਆਉਣਾ, ਉਹਦਾ ਕਾਰਨ ਸਭ ਤੋਂ ਵੱਡਾ ਇਹ ਦੱਸਿਆ ਜਾ ਰਿਹਾ ਕਿ ਦੁਨੀਆ ਦੇ 100 ਜਿਹੜੇ ਮੋਸਟ ਪੋਲਿਊਟਡ ਸ਼ਹਿਰ ਹੈਗੇ ਨੇ ਦੁਨੀਆ ਦੇ, ਉਹਨਾਂ ਵਿੱਚੋਂ 74 ਇਕੱਲੇ ਇੰਡੀਆ ਦੇ ਵਿੱਚ ਨੇ। ਤੇ ਇਹਦੇ ਵਿੱਚੋਂ ਜਿਹੜੇ ਹੋਰ ਕੁਝ ਮੁਲਕ ਹੈਗੇ ਨੇ ਉਹਨਾਂ ਦੇ ਨਾਮ ਵੀ ਅਸੀਂ ਦੱਸਦੇ ਹਾਂ। ਸਭ ਤੋਂ ਉੱਪਰ ਜਿਹੜਾ ਮੇਘਾਲਿਆ ਸੂਬੇ ਦਾ ਇੱਕ ਛੋਟਾ ਜਿਹਾ ਸ਼ਹਿਰ ਹੈ ਜੋ ਦੁਨੀਆ ਦਾ ਸਭ ਤੋਂ ਮੋਸਟ ਪੋਲਿਊਟਡ ਸ਼ਹਿਰ ਜਿਹੜਾ ਹੈ ਉਹ ਮੰਨਿਆ ਗਿਆ, ਜਿੱਥੇ ਜਿਹੜਾ ਰੈਂਕ ਜਿਹੜਾ ਓਵਰਆਲ ਇੰਡੀਆ ਦਾ ਜਿਹੜਾ ਉਹ ਜਿਹੜਾ AQI index ਹੈ ਉਹ 50 ਦੇ ਲਾਗੇ ਹੈ, ਇਸ ਮੇਘਾਲਿਆ ਦੇ ਸ਼ਹਿਰ ਦਾ 128 ਦੇ ਲਾਗੇ ਛਾਗੇ ਦੱਸਿਆ ਜਾਂਦਾ। ਦੂਸਰੇ ਨੰਬਰ ਤੇ ਦਿੱਲੀ ਹੈ। ਤੇ ਇਹਦੇ ਵਿੱਚ ਇਹ ਵੀ ਖਾਸ ਗੱਲ ਹੈ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਹਿਸਾਬ ਨਾਲ ਏਅਰ ਪੋਲੂਸ਼ਨ ਗਾਈਡਲਾਈਨ ਦੇ ਮੁਤਾਬਕ ਦੁਨੀਆ ਦੇ ਸਿਰਫ 17% ਸ਼ਹਿਰ ਜਿਹੜੇ ਨੇ ਉਹ ਇਹਦੇ ਅਧੀਨ ਆਉਂਦੇ ਨੇ ਤੇ ਜਿਹੜੇ ਠੀਕ ਮੰਨੇ ਜਾ ਸਕਦੇ ਨੇ। 7 ਮੁਲਕ ਨੇ ਅਜਿਹੇ ਜਿਹੜੇ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਗਾਈਡਲਾਈਨ ਦੇ ਅਧੀਨ ਹੈਗੇ ਨੇ ਤੇ ਜਿਹੜੀ ਗਾਈਡਲਾਈਨ 5 ਦੀ ਜਿਹੜੀ ਹੈਗੀ ਆ ਉਹਦੇ ਵਿੱਚ ਨੇ, ਉਹ ਹੈਗੇ ਨੇ ਆਸਟ੍ਰੇਲੀਆ, ਬਾਹਾਮਾਸ, ਬਾਰਬਾਡੋਸ, ਐਸਟੋਨੀਆ, ਆਈਸਲੈਂਡ ਤੇ ਨਿਊਜ਼ੀਲੈਂਡ ਵਗੈਰਾ। ਤੇ ਜਿਹੜੇ ਮੋਸਟ ਪੋਲਿਊਟਡ ਹੈਗੇ ਨੇ ਸ਼ਹਿਰ ਦੁਨੀਆ ਦੇ ਮੁਲਕ ਜਿਹੜੇ ਨੇ ਦੁਨੀਆ ਦੇ ਵਿੱਚ, ਉਹਨਾਂ ਵਿੱਚ ਚੈਡ ਹੈ, ਜਿੱਥੇ ਉਹੀ ਜਿਹੜਾ ਅੰਕ ਹੈ ਜਿਹੜਾ ਭਾਰਤ ਦਾ 50 ਹੈ, ਉਹਨਾਂ ਦਾ 91 ਹੈ ਤੇ 18 ਗੁਣਾ ਹੈ ਜੋ ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਜਿਹੜਾ ਬੈਂਚਮਾਰਕ ਹੈ। ਫਿਰ ਬੰਗਲਾਦੇਸ਼ ਹੈ ਉਹ 78 ਹੈ ਤੇ ਪਾਕਿਸਤਾਨ ਜਿਹੜਾ ਹੈ ਉਹ 73 ਹੈ।
ਤੇ ਡੈਮੋਕ੍ਰੈਟਿਕ ਰਿਪਬਲਿਕ ਆਫ ਕਾਂਗੋ ਜਿਹੜਾ ਹੈ, ਉੱਥੇ ਵੀ ਕਾਫੀ ਜ਼ਿਆਦਾ ਹੈ ਤੇ ਭਾਰਤ ਜਿਹੜਾ ਹੈ ਉਹਦਾ 50, ਜਿਵੇਂ ਮੈਂ ਪਹਿਲਾਂ ਦੱਸਿਆ। ਸੋ 2021 ਦੇ ਵਿੱਚ ਇਹ ਮੰਨਿਆ ਜਾਂਦਾ ਹੈ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਹਿਸਾਬ ਨਾਲ ਕਿ ਤਕਰੀਬਨ 8 ਮਿਲੀਅਨ ਮੌਤਾਂ, 80 ਲੱਖ ਮੌਤਾਂ ਦੁਨੀਆ ਦੇ ਵਿੱਚ ਏਅਰ ਪੋਲੂਸ਼ਨ ਨੂੰ ਕੰਟਰੀ ਦੇ ਕਰਕੇ ਹੋਈਆਂ ਹੋ ਸਕਦੀਆਂ ਨੇ, ਜਿਹੜਾ ਕਿ ਫਾਈਨ ਪਾਰਟੀਕੂਲੇਟ ਮੈਟਰ ਉਹ 58% ਮੌਤਾਂ ਦਾ ਕਾਰਨ ਬਣਿਆ ਹੋ ਸਕਦਾ ਹੈ। ਔਰ ਦੁਨੀਆ ਭਰ ਦੇ ਵਿੱਚ 40,000 ਏਅਰ ਕੁਆਲਿਟੀ ਮੋਨੀਟਰਿੰਗ ਸਟੇਸ਼ਨ ਲੱਗੇ ਹੋਏ ਨੇ ਔਰ 8954 ਜਗ੍ਹਾ ਤੇ ਦੁਨੀਆ ਦੇ ਵਿੱਚ ਮਿਣਤੀ ਗਿਣਤੀ ਕੀਤੀ ਜਾਂਦੀ ਹੈ। ਅਫਰੀਕਾ ਦੀ ਖਾਸ ਤੌਰ ਤੇ ਵੱਡੀ ਸਮੱਸਿਆ ਇਹ ਹੈ ਕਿ ਉੱਥੇ ਮੋਨੀਟਰਿੰਗ ਸਟੇਸ਼ਨ ਹੀ ਬਹੁਤ ਘੱਟ ਹੈਗੇ ਨੇ ਤੇ ਕਈ ਮੁਲਕ ਇਸ ਤੋਂ ਵੀ ਜ਼ਿਆਦਾ ਗੰਦੇ ਹੋ ਸਕਦੇ ਨੇ, ਕਿਉਂਕਿ ਉੱਥੇ ਜਿਹੜਾ ਮੋਨੀਟਰਿੰਗ ਸਟੇਸ਼ਨ ਹੀ ਹੈ ਨਹੀਂਗੇ। ਤੇ ਇੰਡੀਆ ਦਾ ਜਿਹੜਾ ਓਨਲੀ ਜਿਹੜੀ ਆਪਣੀ ਨੈਸ਼ਨਲ ਗਾਈਡਲਾਈਨ ਹੈ, ਪਹਿਲਾਂ ਉਹਦੀ ਗੱਲ ਕਰ ਲੈਂਦੇ ਹਾਂ। ਗਾਈਡਲਾਈਨ ਜਿਹੜੀ ਹੈ ਉਹ 24 ਘੰਟਿਆਂ ਦੇ ਵਿੱਚ 60 ਮਾਈਕਰੋਨ ਤੱਕ ਦੀ ਇਜਾਜ਼ਤ ਉਹਨਾਂ ਨੂੰ ਹੈ ਤੇ ਜਿਹੜਾ ਸਾਲ ਦਾ ਪੀਰੀਅਡ ਹੈ ਉਸ ਵਿੱਚ 40 ਦੀ ਹੈ। ਭਾਵ ਉਹਨਾਂ ਨੇ ਥੋੜਾ ਰਿਲੈਕਸ ਕੀਤਾ ਹੋਇਆ। ਵਰਲਡ ਹੈਲਥ ਆਰਗੇਨਾਈਜੇਸ਼ਨ ਜਿੰਨੇ ਸਖਤ ਨਿਯਮ ਉਹਨਾਂ ਨੇ ਰੱਖੇ ਨਹੀਂ ਹੋਏਗੇ, ਪਰ ਫਿਰ ਵੀ ਆਪਣੇ ਹਿਸਾਬ ਨਾਲ ਵੀ ਉਹ ਕਾਫੀ ਪਿੱਛੇ ਨੇ। ਜੇ ਅਸੀਂ ਬਾਕੀ ਮੁਲਕਾਂ ਦੀ ਗੱਲ ਕਰੀਏ ਤਾਂ ਨਾਰਥ ਅਮਰੀਕਾ ਦੇ ਵਿੱਚ USA ਦਾ ਲਾਸ ਐਂਜਲਸ ਸ਼ਹਿਰ ਜਿਹੜਾ ਮੋਸਟ ਪੋਲਿਊਟਡ ਜਿਹੜਾ ਇਸ ਸੂਚੀ ਦੇ ਮੁਤਾਬਕ ਮੰਨਿਆ ਗਿਆ। ਕੈਨੇਡਾ ਦੇ ਬਹੁਤੇ ਸ਼ਹਿਰ ਜਿਹੜੇ ਨੇ ਠੀਕ ਠਾਕ ਨੇ, ਖਾਸ ਤੌਰ ਤੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਸ਼ਹਿਰ ਜਿਹੜੇ ਨੇ ਉਹਨਾਂ ਦੀ ਦੁਨੀਆ ਵਿੱਚ ਬਹੁਤ ਸੋਹਣੀ ਰੈਂਕਿੰਗ ਆ, ਮੋਨੀਟਰਿੰਗ ਸਟੇਸ਼ਨ ਵੀ ਥਾਂ ਥਾਂ ਤੇ ਲੱਗੇ ਹੋਏ ਨੇ। ਕੈਨੇਡਾ ਦਾ 138 ਮੁਲਕਾਂ ਦੇ ਵਿੱਚੋਂ 119ਵਾਂ ਰੈਂਕ ਆ, ਭਾਵ 18 ਮੁਲਕ ਜਿਹੜੇ ਨੇ ਕੈਨੇਡਾ ਤੋਂ ਉੱਪਰ ਨੇ। ਪਰ ਵੱਡਾ ਦੇਸ਼ ਹੋਣ ਦੇ ਨਾਤੇ ਤੇ 40 ਮਿਲੀਅਨ ਦੇ ਲਾਗੇ ਆਬਾਦੀ ਹੋਣ ਦੇ ਨਾਤੇ ਕੈਨੇਡਾ ਦਾ ਇਹ ਰੈਂਕ ਮਾੜਾ ਨਹੀਂ ਹੈ। ਜਿਹੜੇ ਮੁਲਕ ਕੈਨੇਡਾ ਤੋਂ ਉੱਪਰ ਹੈਗੇ ਨੇ ਉਹਨਾਂ ਵਿੱਚ ਕਈ ਸਕੈਂਡੀਨੇਵੀਅਨ ਨੇ, ਕਈ ਛੋਟੇ ਨੇ, ਪਰ ਆਸਟ੍ਰੇਲੀਆ ਵੱਡਾ ਮੁਲਕ ਹੈ, ਉਹਨਾਂ ਦਾ ਵੀ ਜਿਹੜਾ ਸੋਹਣਾ ਹੈ ਕਾਫੀ। ਸੋ ਇਹਦੇ ਵਿੱਚ ਹੁਣ ਸਾਰੇ ਇਸ ਤੇ ਆਰਗੂ ਵੀ ਕਰਨਗੇ ਕਿ ਨਹੀਂ ਹੈ, ਆਹ ਆ, ਆਹ ਆ, ਪਰ ਮੈਂ ਸਮਝਦਾ ਕਿ ਚਾਈਨਾ ਦਾ ਵੀ ਕੋਈ ਬਹੁਤਾ ਵਧੀਆ ਰੈਂਕ ਨਹੀਂ ਹੈਗਾ, ਪੋਲੂਸ਼ਨ ਉੱਥੇ ਵੀ ਬਹੁਤ ਹੈ, ਪਰ ਇੰਡੀਆ ਨੂੰ ਸੋਚਣ ਦੀ ਲੋੜ ਹੈ ਇਸ ਮਾਮਲੇ ਤੇ। ਤੁਹਾਨੂੰ ਪਤਾ ਕਿ ਜਦੋਂ 2014 ਦੇ ਵਿੱਚ ਸਰਕਾਰ ਬਣੀ ਸੀ ਤੇ ਕਿਹੜੀ ਮੁਹਿੰਮ ਚੱਲੀ ਸੀ? ਸਵੱਛ ਭਾਰਤ।
ਮੈਂ ਉਹਦੀ ਗੱਲ ਕਰਨ ਲੱਗੀ ਵੀ ਤੁਸੀਂ ਨਾ ਫਿਕਰ ਕਰੋ, ਉੱਥੇ ਸਵੱਛ ਭਾਰਤ ਚੱਲ ਰਿਹਾ ਬਹੁਤ ਚਿਰ ਦਾ।
ਹਾਂ, ਮੈਂ ਉਹਦੇ ਚ ਫੇਰ ਮੈਂ ਯਾਦ ਕਰਾ ਦੇਵਾਂ ਆਪਣੇ ਦਰਸ਼ਕਾਂ ਨੂੰ ਕਿ ਇੱਕ ਵਿੱਦਿਅਕ ਅਦਾਰੇ ਨਾਲ ਜੁੜੇ ਹੋਣ ਕਰਕੇ ਅਸੀਂ Punjab ਦੀ ਮੈਂ ਗੱਲ ਕਰ ਰਿਹਾ, Punjab ਦੇ ਵਿੱਚ ਵਿੱਦਿਅਕ ਅਦਾਰੇ ਦੇ ਵਿੱਚ ਅਸੀਂ ਮੀਟਿੰਗ ਦੇ ਵਿੱਚ ਬੈਠੇ ਹੋਏ ਸਾਂ ਤੇ ਕਿਤੇ ਉਹ ਉੱਥੇ ਇੱਕ ਸਰਕਾਰ ਦੇ ਆਫਿਸ ਚੋਂ ਬੰਦੇ ਆਉਂਦੇ ਨੇ, ਕਹਿੰਦੇ ਜੀ ਸਾਨੂੰ ਡੀਸੀ ਸਾਹਿਬ ਵੱਲੋਂ ਅਸੀਂ ਆਏ ਹਾਂ ਤੇ ਅਸੀਂ ਜਿਹੜਾ ਬੱਚਿਆਂ ਨੂੰ ਮਿਲਣਾ ਹੈ ਕਲਾਸਰੂਮਾਂ ਦੇ ਵਿੱਚ ਜਾ ਕੇ। ਸੀਗਾ ਤੁਸੀਂ ਕੀ ਕਹਿਣਾ? ਉਹ ਕਹਿੰਦੇ ਜੀ ਅਸੀਂ ਉਹਨਾਂ ਨੂੰ ਨਾ ਦੱਸਣਾ ਕਿ ਜਿਹੜਾ ਸਵੱਛ ਭਾਰਤ ਮੁਹਿੰਮ ਚੱਲੀ ਨਾ ਉਹਦੇ ਬਾਰੇ ਜਾਣਕਾਰੀ ਦੇਣੀ। ਉਹ ਦੱਸਦੇ ਨਹੀਂ ਪਹਿਲਾਂ ਤੁਹਾਨੂੰ। ਅਸੀਂ ਕਿਹਾ ਕੀ ਜਾਣਕਾਰੀ ਦੇਣੀ ਆ? ਉਹ ਕਹਿੰਦੇ ਜੀ ਉਹਨਾਂ ਨੂੰ ਕਹਿਣਾ ਵੀ ਫੋਨ ਦੇ ਵਿੱਚ ਆਪਣੇ ਨਾ ਆਪਣੇ ਵਿੱਚ ਜਾਂ ਆਪਣੇ ਪੇਰੈਂਟਸ ਦੇ ਫੋਨ ਦੇ ਵਿੱਚ ਐਪ ਲੋਡ ਕਰੋ ਸਵੱਛ ਭਾਰਤ ਦੀ, ਫਿਰ ਆਪਣੇ ਜ਼ਿਲ੍ਹੇ ਤੇ ਆਪਣੇ ਸਟੇਟ ਤੇ ਜਾਓ, ਆਪਣੇ ਜ਼ਿਲ੍ਹੇ ਤੇ ਜਾਓ ਤੇ ਜ਼ਿਲ੍ਹੇ ਦੇ ਵਿੱਚ ਜਾ ਕੇ ਸਾਰਿਆਂ ਦੇ ਵਿੱਚ ਰੈਂਕਿੰਗ ਜਿਹੜੀ ਆ 10 10 9 9 10 10 ਕਰ ਦਿਓ ਤੇ ਇਹਦੇ ਨਾਲ ਸਾਡੀ ਰੈਂਕਿੰਗ ਬੜੀ ਉੱਪਰ ਜਾਏਗੀ।
ਸੋ ਇਹ ਇਸ ਤਰ੍ਹਾਂ ਰੈਂਕਿੰਗ ਜਿਹੜੀ ਆ ਕਰ ਲਈ ਜਾਂਦੀ ਆ, ਪਰ ਮੈਂ ਸਮਝਦਾ ਕਿ ਸਾਨੂੰ ਸਹੀ ਮਾਇਨਿਆਂ ਦੇ ਵਿੱਚ ਗਰਾਊਂਡ ਲੈਵਲ ਤੇ ਕੰਮ ਕਰਨ ਦੀ ਲੋੜ ਹੈ। ਪਲਾਸਟਿਕ ਬੈਨ ਕਰਤੀ, ਪਰ ਜਿਹੜੇ ਸੈਸ਼ੇ ਨੇ ਛੋਟੇ ਛੋਟੇ ਤਮਾਕੂ ਦੇ, ਸ਼ੈਂਪੂ ਦੇ, ਕਿੰਨੇ ਨੇ ਉਹ ਜਾਂਦੇ ਵੀ ਨਹੀਂ ਕਿਤੇ। ਹਵਾ ਦੇ ਵਿੱਚ ਪਲਾਸਟਿਕ, ਪਾਣੀ ਅਸੀਂ ਸਾਰੇ ਗੰਧਲੇ ਕਰ ਲਏ ਨੇ। ਬੁੱਢੇ ਨਾਲੇ ਦੀ ਸਫਾਈ ਦਾ ਚੇਤਾ ਸਾਨੂੰ ਹੁਣ ਆਇਆ। ਉਹ ਵੀ ਸਫਾਈ ਮੈਂ ਚਲੋ ਮੈਂ ਕੋਈ ਹਲੇ ਸਵਾਲ ਨਹੀਂ ਮੈਂ ਖੜੇ ਕਰ ਸਕਦਾ, ਕਿਤੇ ਗਰਾਊਂਡ ਲੈਵਲ ਤੇ ਜਾ ਕੇ ਦੇਖਾਂਗੇ, ਫਿਰ ਗੱਲ ਕਰਾਂਗੇ।
ਪਰਾਲੀ ਦਾ ਮਸਲਾ ਸਾਡੇ ਤੋਂ
ਪਰਾਲੀ ਦਾ ਮਸਲਾ ਨਹੀਂ ਹੱਲ ਹੋ ਰਿਹਾ। ਬੜਾ ਕੁਛ ਹੈ ਸਾਡੇ ਕੋਲ। ਜਿਹੜਾ ਵੇਸਟ ਆ ਸਾਡਾ, ਇੰਡਸਟਰੀਅਲ ਵੇਸਟ, ਉਹ ਸਾਡੀ ਜ਼ਮੀਨ ਨੂੰ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਵਾਲੀ ਗੱਲ ਜਿਹੜੀ ਹੈ, ਉਹ ਸੰਕਲਪ ਬਹੁਤ ਪਿੱਛੇ ਰਹਿ ਗਿਆ ਜਾਪਦਾ। ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਜਿੰਨਾ ਮਰਜ਼ੀ ਗੰਦ ਜਿਹੜਾ ਪਾਈ ਜਾਈਏ, ਪਾਈ ਜਾਈਏ, ਤੇ ਇੱਕ ਦਿਨ ਕੋਈ ਇਦਾਂ ਦਾ ਆਉਣਾ ਜਿਹਨੇ ਸਾਰੀ ਸਫਾਈ ਕਰ ਦੇਣੀ ਹੈ। ਇਹ ਅਸੀਂ ਕਹਿ ਦਿੰਦੇ, Punjab ਦੀ ਮੈਂ ਗੱਲ ਕਰ ਰਿਹਾ, ਠੀਕ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਮੰਨ ਲੈਂਦੇ ਹਾਂ, ਪਰ ਗੁਰੂਆਂ ਪੀਰਾਂ ਦੀ ਧਰਤੀ ਬੜੀ ਦੂਰ ਦੂਰ ਤੱਕ ਸੀ, ਦੂਰ ਦੂਰ ਤੱਕ ਗੁਰੂਆਂ ਦਾ ਪ੍ਰਭਾਵ ਸੀ। ਜੇ ਭਾਰਤ ਦੀ ਗੱਲ ਹੀ ਕਰੀਏ, ਪਾਕਿਸਤਾਨ ਦੇ ਵਿੱਚ ਵੀ ਬਹੁਤੇ ਨੇ ਹਿੱਸੇ, ਤੇ ਅਸੀਂ ਸਾਰੇ ਪਾਸੇ ਆਪਣੀ ਅਕਲ ਨਾਲ ਹੀ ਹਾਲ ਇਹੋ ਜਿਹਾ ਕਰਦੇ ਜਾ ਰਹੇ ਹਾਂ। ਓਵਰਆਲ ਰਿਸੋਰਸ ਜਿਹੜੇ ਨੇ, ਉਹਨਾਂ ਨੂੰ ਡਰੇਨ ਵੀ ਕਰਦੇ ਜਾ ਰਹੇ ਹਾਂ ਤੇ ਉਹਨਾਂ ਨੂੰ ਗੰਧਲਿਆਂ ਵੀ ਕਰ ਰਹੇ ਹਾਂ।
ਬਿਲਕੁਲ ਠੀਕ ਹੈ ਜੀ।